ਹਾਂਜੀ ਸਰਪੰਚ ਸਾਹਿਬ, ਕੀ ਹਾਲ ਨੇ? ਰਾਜ ਬੋਲਦਾ।
ਹਾਂਜੀ ਰਾਜ ਸਰ, ਕੀ ਹਾਲ ਹੈ ਜੀ?
ਵਧੀਆ ਵਧੀਆ, ਠੀਕ ਠਾਕ ਹੋ?
ਹੋਰ ਸੁਣਾਓ।
ਸਿਹਤਾਂ ਕਾਇਮ ਆ?
ਹਾਂਜੀ ਹਾਂਜੀ ਸਰ, ਠੀਕ ਆ ਜੀ, ਤੁਸੀਂ ਸੁਣਾਓ ਸਰ।
ਤੇ ਪ੍ਰੋਗਰਾਮ ਆਪਣੇ ਪਿੰਡ ਹੀ ਹੈ?
ਕਿੱਥੇ ਜੀ?
ਆਹ ਆਪਣਾ ਸੈਮੀਨਾਰ ਲਾਉਣਾ ਹੈ ਕਹਿੰਦੇ।
ਕਾਹਦਾ ਜੀ?
ਨਸ਼ਿਆਂ ਵਿਰੁੱਧ, ਡਿਪਟੀ ਸਾਹਿਬ ਆ ਰਹੇ ਨੇ ਜਿਹੜੇ।
ਅੱਛਾ ਜੀ। ਮੈਂ ਕਿਹਾ
ਨਹੀਂ, ਆਪਣਾ ਤੁਹਾਨੂੰ ਨੋਟ ਨਹੀਂ ਕਰਾ- ਕਰਾਇਆ ਕਿਸੇ ਨੇ?
ਨੋਟ ਤਾਂ ਮੈਨੂੰ ਨਹੀਂ, ਅਜੇ ਤੱਕ ਕੋਈ ਫੋਨ ਤਾਂ ਨਹੀਂ ਮੈਨੂੰ ਆਇਆ, ਪਰ ਰਾਜ ਸਰ ਨਸ਼ੇ ਕਿਵੇਂ ਬੰਦ ਹੋ ਗਿਆ, ਕਰਾਤੇ ਡਿਪਟੀ ਸਾਹਿਬ ਨੇ?
ਇਹ ਤਾਂ ਵੀਰੇ ਪਤਾ ਨਹੀਂ ਹੈ ਜੀ ਇਸ ਬਾਰੇ ਆਪਾਂ ਨੂੰ ਕੀ ਕਹਿ।
ਜਾਂ ਐਸ ਐਚ ਓ ਜਾਂ ਐਸ ਐਚ ਓ ਮੈਡਮ ਨੇ ਕੋਈ ਕਾਰਵਾਈ ਕੀਤੀ ਹੈ ਜਿਹੜੀ ਪਹਿਲਾਂ ਅਸੀਂ ਕੰਪਲੇਂਟ ਇਹਨਾਂ ਨੂੰ ਦਿੱਤੀ ਹੈ ਵੀ ਆਹ ਬੰਦੇ ਘਰ ਨਸ਼ਾ ਵੇਚੀ ਜਾ ਰਹੇ ਨੇ?
ਨਹੀਂ ਵੀਰੇ, ਮੈਨੂੰ ਉਸ ਬਾਰੇ ਮੈਨੂੰ ਨਹੀਂ ਪਤਾ। ਮੈਂ ਤਾਂ ਤੁਹਾਨੂੰ ਇਸ ਕਰਕੇ ਕਾਲ ਕੀਤੀ ਸੀ ਵੀ ਉਹ ਉੱਥੇ ਆ ਰਹੇ ਨੇ ਕਿ ਨਹੀਂ ਆ ਰਹੇ। ਤੁਹਾਨੂੰ ਕਾਲ ਨਹੀਂ ਆਈ ਤਾਂ ਕੋਈ ਨੂੰ ਪੁੱਛ ਲੈਂਦੇ ਫਿਰ।
ਨਹੀਂ ਰਾਜ ਸਰ, ਵੇਖੋ ਪਤਾ ਗੱਲ ਕੀ ਹੈ, ਅਸੀਂ ਜਦੋਂ ਬਾਏ ਨੇਮ ਕਿਸੇ ਦੀ ਕੰਪਲੇਂਟ ਕਰਨੇ ਆ ਵਿੱਚੋਂ ਦੋ ਦੋ ਤਿੰਨ।
ਵੀਰੇ ਉਹ ਤਾਂ ਥਾਣੇ ਵਾਲਿਆਂ ਦਾ ਕੰਮ ਹੈ, ਮੇਰਾ ਕੰਮ ਹੈ ਬੈਨਰ ਬੂਨਰ ਲਾਉਣਾ ਹੈ।
ਰਾਜ ਸਰ, ਮੈਂ ਤੁਹਾਡੇ ਕੋਲੋਂ ਪੁਲਿਸ ਪੁਲਿਸ ਪ੍ਰਸ਼ਾਸਨ ਕੋਲੋਂ ਮੈਂ ਜਵਾਬ ਚਾਹਣਾ।
ਇੱਕ ਮਿੰਟ ਸਰ, ਮੈਂ
ਮੇਰੀ ਰਿਕਾਰਡਿੰਗ ਲੱਗੀ ਹੋਈ ਹੈ, ਫੋਨ ਤੁਸੀਂ ਕੱਟੋਗੇ ਤਾਂ।
ਉਹ ਵੀਰ ਜੀ, ਮੈਂ ਮੇਰੀ ਗੱਲ ਸੁਣੋ।
ਮੇਰੀ ਰਿਕਾਰਡਿੰਗ ਲੱਗੀ ਵੀ, ਤੁਸੀਂ ਫੋਨ ਕੱਟੋਗੇ ਤਾਂ।
ਮੈਂ ਮੈਂ ਤਾਂ ਸਾਂਝ ਕੇਂਦਰ ਹੁਣ ਥਾਣੇ ਥਾਣੇ ਮੈਂ ਲੱਗਿਆ ਨਹੀਂ ਹੋਇਆ, ਮੈਂ ਤਾਂ ਸਾਂਝ ਕੇਂਦਰ ਆ ਵੀਰੇ।
ਮੈਂ ਤੁਹਾਨੂੰ ਮੈਂ ਤੁਹਾਨੂੰ ਸਵਾਲ ਕਰ ਰਿਹਾ, ਅੱਗੇ ਵੀ ਤੁਸੀਂ ਇੱਕ ਵਾਰੀ ਸੈਮੀਨਾਰ ਲਾ ਕੇ ਗਏ ਜੇ, ਨਰੇਗਾ ਦੇ ਡਿਪਾਰਟਮੈਂਟ ਚੱਲ, ਨਰੇਗਾ ਦਾ ਮੇਰਾ ਕੰਮ ਚੱਲ ਰਿਹਾ ਸੀ।
ਹਾਂ ਜੀ, ਉੱਥੇ ਗਾਈਡ ਆਪਾਂ ਕਰ ਦਿੱਤਾ ਸੀ ਵੀਰੇ, ਜੋ ਵੀ ਹਨਾ।
ਤੁਸੀਂ ਉਸ ਤੋਂ ਪਿੱਛੇ ਮੈਂ ਬਾਏ ਨੇਮ ਤਿੰਨ ਚਾਰ ਮਹੀਨੇ ਤਿੰਨ ਮਹੀਨੇ ਹੋ ਗਏ ਉਸ ਗੱਲ ਨੂੰ, ਨਸ਼ਾ ਲਗਾਤਾਰ ਚੱਲੀ ਜਾ ਰਿਹਾ। ਮੈਂ ਬਾਏ ਨੇਮ ਲੈਟਰ ਪੈਡ ਤੇ ਮੈਂ ਲਿਖ ਕੇ ਦਿੱਤੀ ਕੰਪਲੇਂਟ, ਫੇਰ ਵੀ ਪੁਲਿਸ ਐਕਸ਼ਨ ਨਾ ਲਵੇ, ਉਹਨਾਂ ਦੇ ਘਰੇ ਰੇਡ ਨਾ ਕਰੇ, ਤੇ ਫਿਰ ਤਾਂ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦਾ ਰਵੱਈਆ ਚੰਗਾ ਨਹੀਂ ਹੈਗਾ।
ਰੁਕੋ। ਨ- ਨ- ਨਹੀਂ ਵੀਰੇ, ਰੇਡਾਂ ਤਾਂ ਹੋ ਰਹੀਆਂ ਨੇ ਹਰੇਕ ਜਗ੍ਹਾ ਤੇ, ਰੇਡਾਂ ਤਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ, ਇਹ ਤਾਂ ਨਹੀਂ ਕਹਿੰਦਾ।
ਨਹੀਂ, ਕੁਛ ਵੀ ਨਹੀਂ ਹੋ ਰਿਹਾ ਗਰਾਊਂਡ ਲੈਵਲ ਤੇ, ਗਰਾਊਂਡ ਲੈਵਲ ਤੇ ਕੁਛ ਵੀ ਨਹੀਂ ਹੋ ਰਿਹਾ, ਹਵਾ ਹਵਾਈ ਗੱਲਾਂ ਗਈਆਂ ਨੇ।
ਹਾਂ ਹਾਂ ਵੀਰ ਜੀ।
ਮੈਂ ਤਾਂ ਮੈਂ ਤਾਂ ਡਿਪਟੀ ਸਾਹਿਬ ਦਾ ਸੈਮੀਨਾਰ ਨਹੀਂ ਕਰਾਉਣਾ ਜਦੋਂ ਤੱਕ ਮੇਰੇ ਪਿੰਡ ਨਸ਼ਾ ਨਹੀਂ ਬੰਦ ਹੁੰਦਾ। ਬੰਦ ਕਰਾਓ, ਕਰੋ ਰੇਡ ਉਹਨਾਂ ਦੇ ਜਿਹੜੇ ਜਿਹੜੇ ਘਰ ਵੇਚੀ ਜਾ ਰਹੇ ਨੇ, ਸਾਰੇ ਪੁਲਿਸ ਪ੍ਰਸ਼ਾਸਨ ਦੇ ਧਿਆਨ ਚ ਹੈਗਾ ਹੈ। ਫਿਰ ਫਿਰ ਸੈਮੀਨਾਰ ਕਰਵਾਉਣ ਦਾ ਸਾਡਾ ਫਾਇਦਾ ਹੈਗਾ, ਨਹੀਂ ਤਾਂ ਕੋਈ ਸੈਮੀਨਾਰ ਨਹੀਂ ਕਰਾਉਣਾ।
ਚਲੋ ਕੋਈ ਨਹੀਂ ਵੀਰੇ, ਮੈਂ ਮੈਂ ਪਹਿਲਾਂ ਮੈਨੂੰ ਪਤਾ ਕਰ ਲੈਣ ਦਿਓ, ਕੋਈ ਗੱਲ ਨਹੀਂ, ਤੁਸੀਂ ਕੋਈ ਗੱਲ ਨਹੀਂ ਵੀਰੇ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ ਜੀ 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 ਕਰੋ ਡਿਪਟੀ ਸਾਹਿਬ ਨਾਲ ਗੱਲ ਵੀ ਸਰਪੰਚ ਬੜਾ ਨਾਰਾਜ਼ ਇੱਕ ਨਸ਼ੇ ਦੇ ਖਿਲਾਫ, ਤੁਹਾਨੂੰ ਕੋਈ ਨੇਮ ਉਹਨਾਂ ਕੰਪਲੇਂਟਾਂ ਦਿੱਤੀਆਂ ਨੇ, ਕਿਉਂ ਨਹੀਂ ਐਕਸ਼ਨ ਕਰਦੇ ਤੁਸੀਂ?
ਚਲੋ ਕੋਈ ਨਹੀਂ ਵੀਰੇ, ਮੈਂ ਦੱਸ ਦਿਆਂਗਾ, ਕੋਈ ਨਹੀਂ।
Okay okay.